ਜਿੱਥੇ ਦੀਵਾਲੀ ਦਾ ਤਿਹਾਰ ਆ ਰਿਹਾ ਹੈ ਉੱਥੇ ਹੀ ਦਿੱਕਤ ਤੁਸੀਂ ਦੇਖ ਸਕਦੇ ਬਜ਼ਾਰਾ ਦੇ ਵਿੱਚ ਜਿਹੜੀਆਂ ਸਜਾਵਟਾਂ ਨੇ ਸਜਾਵਟਾਂ ਬਹੁਤ ਜ਼ਿਆਦਾ ਕੀਤੀਆਂ ਦੀਆਂ ਤੁਸੀਂ ਦੇਖ ਸਕਦੇ ਜਿਹੜੀਆਂ ਸਜਾਵਟਾਂ ਵਾਂ ਸਜਾਵਟਾਂ ਜਿਹੜੀਆਂ ਹਰ ਲੋਕ ਜਿਹੜੇ ਆਪ ਆਪਣੇ ਘਰਾਂ 'ਚ ਆਣ ਕੇ ਸਜਾਵਟਾਂ ਵਾਸਤੇ ਇੱਥੋਂ ਸਮਾਨ ਖਰੀਦਦੇ ਔਰ ਦੀਵਾਲੀ ਦੇ ਨਾਲ ਨਾਲ ਜਿਸ ਤਰ੍ਹਾਂ ਲక్ష్ਮੀ ਮਾਤਾ ਦੀ ਪੂਜਾ ਵੀ ਕੀਤੀ ਜਾਂਦੀ ਹੈ ਆਪਾਂ ਗੱਲ ਵੀ ਕਰਦੇ ਜਿਹੜੇ ਇੱਥੇ ਕਸਟਮਰ ਆਉਂਦੇ ਆ ਵੀ ਜਿਹੜੀ ਦੀਵਾਲੀ ਆ ਦੀਵਾਲੀ ਦੇ ਨਾਲ ਕਿੱਦਾਂ ਦੀ ਤਿਆਰੀ ਹੈ ਔਰ ਦੁਕਾਨਦਾਰਾਂ ਨਾਲ ਵੀ ਗੱਲ ਕਰਦੇ ਆ ਮੈਂ ਬਟਾਲਾ ਤੋਂ ਵਿਕੀ ਮਾਲਿਕ ਦਿਵਾਲੀ ਦੀ ਕਿੱਦਾਂ ਦੀ ਰੌਣਕ ਹੈ ਦਿਵਾਲੀ ਦੀ ਬਹੁਤ ਜ਼ਿਆਦਾ ਰੌਣਕਾਂ ਜੀ ਕੱਲ ਤੋਂ ਕਸਟਮਰ ਕਾਫੀ ਅੱਛਾ ਪਹਿਲਾਂ ਤੇ ਹੋਲ ਸੇਲ ਚੱਲ ਰਿਹਾ ਸੀ ਹੁਣ ਰਿਟੇਲ ਕਾਫੀ ਚੱਲਦਾ ਕੱਲ ਕਸਟਮਰ ਕੱਲ ਵੀ ਕਾਫੀ ਅੱਛਾ ਰਿਹਾ ਵਾ ਪਰਮਾਤਮਾ ਦੀ ਬਰੀ ਕਿਰਪਾ ਰਹੀ ਆ ਮਹਾਮਾਇਦੀ ਦਿਆ ਰਹੀ ਆ ਬਹੁਤ ਵਧੀਆ ਕਸਟਮਰ ਚੱਲ ਰਿਹਾ ਵਾ ਲੋਕ ਬਰੀ ਆਪਣੀ ਖਰੀਦਦਾਰੀ ਕਰ ਰਹੇ ਆ ਲੋਕੀਟ ਮਾਰ ਚੰਗੇ ਬਰੇ ਹਰ ਇੱਕ ਜੀ ਚੀਜ਼ਾਂ ਦੀ ਡਿਮਾਂਡ ਆ ਲੋਕੀ ਆ ਕੇ ਸਾਡੇ ਕੋਲ ਮੰਦਨ ਮਾਰ ਵੇਖਦੇ ਆ ਲੋਕੀ ਆ ਕੇ ਦਿਵਾਲੀਆਂ ਦੇਖਦੇ ਆ ਲੋਕੀ ਆ ਕੇ ਹਾਰ ਲੈਂਦੇ ਆ ਲੋਕੀ ਬਰੀਆਂ ਬਰੀਆਂ ਵਰੀਆ ਫੈਂਸੀ ਲਟਕਣਾ ਆਈਆਂ ਵਾ ਉਹ ਆ ਕੇ ਡਿਮਾਂਡ ਰੱਖਦੇ ਆ ਡਿਮਾਂਡਾਂ ਤਾਂ ਲੋਕੀ ਬਹੁਤ ਰੱਖਦੇ ਆ ਜੀ ਲੋਕਾਂ ਦੀਆਂ ਡਿਮਾਂਡਾਂ ਜਿਹੜੀਆਂ ਪੂਰੀਆਂ ਵੀ ਕਰੀ ਰੀਆਂ ਵਾ ਸਾਰੀਆਂ ਰੰਗੋਲੀ ਲੈਂਦੇ ਆ ਰੰਗੋਲੀ ਦੇ ਸਟੈਂਸਿਲ ਲੈਂਦੇ ਆ ਅਸੀਂ ਕਾਫੀ ਅੱਛੀ ਜੀ ਰੇਂਜ ਰੱਖੀ ਹੁੰਦੀ ਆ ਲੋਕੀ ਆਨਲਾਈਨ ਜਿਹੜੀਆਂ ਚੀਜ਼ਾਂ ਅੱਜ ਕੱਲ ਦਿਖਾਉਂਦੇ ਆ ਸਾਨੂੰ ਆ ਕੇ ਕੁਛ ਅੱਗੇ ਨਾ ਟ੍ਰੈਂਡ ਬਦਲਿਆ ਵਾ ਕਿ ਆਨਲਾਈਨ ਆ ਕੇ ਪਹਿਲਾਂ ਮੋਬਾਈਲ ਤੋਂ ਵਿੱਚੋਂ ਚੀਜ਼ ਕੱਢਦੇ ਆ ਫੇਰ ਸਾਨੂੰ ਦਿਖਾਉਂਦੇ ਆ ਤੇ ਫੇਰ ਅਸੀਂ ਉਹਨਾਂ ਦੀ ਪੂਰਤੀ ਵੀ ਕਰਦੇ ਆ ਜੀ ਸਾਡੇ ਕੋਲ ਕਾਫੀ ਵੈਰਾਈਟੀ ਆ ਇਸ ਕਰਕੇ ਅਸੀਂ ਕੋਈ ਕਸਟਮਰ ਨਰਾਜ਼ ਨਹੀਂ ਹੋ ਕੇ ਜਾਣ ਦਿੰਦੇ ਕਹੇ ਵੈਰਾਈਟੀ ਨਹੀਂ ਹੈਗੀ ਕਸਟਮਰ ਨੂੰ ਸਾਰੀ ਵੈਰਾਈਟੀ ਦੇਈਦੀ ਆ ਦੀਵਾਲੀ ਦਾ ਜਿਹੜਾ ਇਹ ਉਡੀਕ ਹੁੰਦੀ ਹੈ ਇੱਕ ਦੁਕਾਨਦਾਰ ਨੂੰ ਹਾਂਜੀ ਹਾਂਜੀ ਵੇਖੋ ਜੀ ਹਰ ਬੰਦਾ ਇੱਕ ਛੋਟੇ ਤੋਂ ਛੋਟਾ ਜੇਰਾ ਵਾ ਇੱਕ ਨਿੱਕਾ ਵੀ ਦੁਕਾਨਦਾਰ ਜੇਰਾ ਵਾ ਉਹ ਦੀਵਾਲੀ ਦੀ ਉਡੀਕ ਕਰਦਾ ਵਾ ਕਿਉਂ ਜਦੋਂ ਵਾਹ ਵਗਦੀ ਆ ਤੇ ਉਦੋਂ ਵਾਹ ਨੁਕਰਾਂ 'ਚ ਵੀ ਜਾਂਦੀ ਆ ਤੇ ਇਸ ਕਰਕੇ ਸਮਝੋ ਜਦੋਂ ਗਾਹ ਬਾਹਰ ਨਿਕਲਦਾ ਵਾ ਤੇ ਉਹ ਛੋਟੇ-ਛੋਟੇ ਦੁਕਾਨਦਾਰਾਂ ਕੋ ਵੀ ਜਾਏਗਾ ਤੇ ਬਹੁਤ ਦੁਕਾਨਦਾਰਾਂ ਨੂੰ ਮਜ਼ਾ ਆਉਂਦਾ ਕਿ ਜੇ ਚਾਰ ਪੈਸੇ ਕਮਾਉਂਦੇ ਆ ਦੁਕਾਨਦਾਰ ਮਿਹਨਤ ਦੇ ਨਾਲ ਤੇ ਉਹਨਾਂ ਦੀ ਰੋਜੀ ਰੋਟੀ ਚੱਲਦੀ ਆ ਜੀ ਕਿਸੇ ਦੀ 2 ਮਹੀਨੇ ਵਾਸਤੇ ਕਿ 6 ਮਹੀਨੇ ਵਾਸਤੇ ਕਿ ਇਸ ਤਰ੍ਹਾਂ ਆਪਣੇ ਦੁਕਾਨਦਾਰ ਗੁਜ਼ਾਰਾ ਕਰਦੇ ਆ ਜੀ ਇਹ ਕਰੇ ਕੋਈ ਹੋਰ ਕੰਮ ਕਰਦੇ ਦੁਕਾਨਦਾਰਾਂ ਨੇ ਤੇ ਦੁਕਾਨਾ ਹੀ ਕਰਨੀ ਆ ਜੀ ਕੀ ਨਾਮ ਤੁਹਾਡਾ ਅਸ਼ੋਕ ਕੁਮਾਰ ਸੁਖਮੰਦ ਦੀ ਦੁਵਾਲੀ ਤੇ ਕੀ ਕੀ ਦਾ ਆ ਤੁਸੀਂ ਕਾਹਦੀ ਗਾਣਾ ਦੁਵਾਲੀ ਦੇ ਵਿੱਚ ਦੇਵੇ ਆ ਦੇਵਿਆਂ ਦੀ ਦੁਕਾਨ ਮੂਰਤੀਆਂ ਲਖਮੀ ਗਣੇਸ਼ ਦੀਆਂ ਇਹ ਪੁਰਾਣੀ ਦੁਕਾਨ ਸਾਡੀ 20-25 ਸਾਲ ਹੋ ਗਏ ਇਸ ਦੁਕਾਨ ਨੂੰ ਚੱਲਦੇ ਇਹਨੂੰ ਦੀਵਾਲੀ ਦੇ ਸਾਲ ਵਾ ਇੰਤਜ਼ਾਰ ਹੁੰਦਾ ਇੱਥੇ ਹਰ ਸਾਲ ਤਿਉਹਾਰ ਮਨਾਇਆ ਜਾਂਦਾ ਵਾ ਦੀਵਾਲੀ ਦੇ ਤੇ ਸਭ ਨਾਲ ਦੀਵਾਲੀ ਜਿਹੜੀ ਦੀਵਿਆਂ ਨਾਲ ਮਨਾਇ ਜਾਂਦੀ ਆ ਲੋਕੀ ਅੱਜ ਕੱਲ ਮੋਮਬਤੀ ਲਾਏ ਦੇ ਚਾਈਨਸ ਦੀਵੇ ਲੈਂਦੇ ਨੇ ਪਰ ਦੀਵਾਲੀ ਜਿਹੜੀ ਦੀਵਿਆਂ ਨਾਲ ਮਨਾਇ ਜਾਂਦੀ ਆ ਇਹ ਦੇ ਬੜੇ ਪੁਰਾਣੇ ਚੀਜ਼ਾਂ ਜਿਸ ਤਰ੍ਹਾਂ ਖੰਡੇ ਦੇ ਘਟੋਣੇ ਉਹ ਕੀ ਕਰਨ ਖੰਡੇ ਦੇ ਘਟੋਣੇ ਇੱਕ ਪਹਿਚਾਣ ਇਹਨਾਂ ਦੀ ਬਣੀ ਆ ਮਹਾ ਲక్ష్ਮੀ ਨੂੰ ਭੋਗ ਲੱਗਦਾ ਵਾ ਖੰਡੇ ਦੇ ਘਟੋਣੇ ਫੁੱਲੀਆਂ ਪਟਾਕੇ ਇੱਕ ਤਿਉਹਾਰ ਦੇ ਨਾਲ ਇੱਕ ਫਲ ਗਿਣਿਆ ਗਿਆ ਵਾ ਇਹ ਨਾਲ ਹੀ ਸਬਿਆਚਾਰ ਤਿਆਰ ਹੁੰਦਾ ਵਾ ਦੇਖ ਦਿਵਾਲੀ ਦੇ ਦੁਕਾਨਦਾਰ ਬਹੁਤ ਦੇ ਪਹਿਲਾਂ ਤੋਂ ਡੀਕੋਰੀ ਦੀ ਦਿਵਾਲੀ ਆਵੇ ਤਾਂ ਸਾਡਾ ਕਾਰੋਬਾਰ ਕੰਮ ਦਿਵਾਲੀ ਦੇ ਦੇਖੋ ਜੀ ਹਰ ਕਿਸੇ ਨੂੰ ਉਮੀਦ ਹੁੰਦੀ ਹੈ ਕਾਰੋਬਾਰ ਇਹਨਾਂ ਦੇ ਸਿਰ ਤੇ ਹੁੰਦਾ ਵਾ ਦੀਵੇ ਜਿਹੜੇ ਬਣਾਣੇ ਆਸੀਂ ਉਹ ਅਸੀਂ ਦਿਵਾਲੀ ਦੇ ਵਿੱਚ ਨੇ ਹੁੰਦੇ ਆ ਦੀਵੇ ਜਿਹੜੇ ਦਿਵਾਲੀ ਨਾਲ ਹੀ ਜੱਜਦੇ ਨੇ ਲੋਕੀ ਅੱਜਕੱਲ ਕੀ ਹੈ ਕਿ ਮੋਮਬੱਤੀਆਂ ਚਾਈਨਸ ਦੀਵੇ ਚੀਨ ਦੇ ਦੀਵੇ ਉਹ ਫੈਂਸੀ ਦੀਵੇ ਵਰਤਦੇ ਆ ਪਰ ਪਹਿਚਾਨ ਜਿਹੜੀ ਸਰੋਂ ਦੇ ਤੇਲ ਨਾਲ ਦੀਵੇ ਦੀ ਹੁੰਦੀ ਆ ਮਾ Lakshmi ਜਿਹੜਾ ਵਰਤ ਆਪਣਾ ਦੀਵਾਲੀ ਮਨਾਈ ਜਾਂਦੀ ਹੈ ਤੇ ਦੀਵਿਆਂ ਤੇ ਹੀ ਮਨਾਈ ਜਾਂਦੀ ਹੈ। ਲੋਕੀ ਸਵੈ ਮੰਗ ਰੱਖਦੇ ਕਿ ਇੱਦਾਂ ਦੀ ਕੋਈ ਆਹ ਨਵੀਂ ਤੋਂ ਨਵੀਂ ਆਟੋਮੈਟਿਕਲ ਦੀਵਿਆਂ ਵਿੱਚ ਬਹੁਤ ਵਧੀਆ ਨਿਕਲਦੀ ਆ। ਮਿੱਟੀ ਦੇ ਵਿੱਚ ਮੂਰਤੀਆਂ Lakshmi ਗਣੇ ਦੀਆਂ ਬਹੁਤ ਵਧੀਆ ਮੂਰਤੀਆਂ ਨਿਕਲਦੀਆਂ। ਜਿਹੜੀ ਪੂਜਾ ਹੁੰਦੀ ਹੈ ਮਿੱਟੀ ਦੇ ਹੀ Lakshmi ਗਣੇ ਦੀ ਹੁੰਦੀ ਆ। ਇਹਦੇ ਵਿੱਚ ਹੀ ਹੁੰਦੀ ਆ ਤੇ ਦੀਵੇ ਦੀ ਦੀਵਾਲੀ ਮਿੱਟੀ ਦੀ ਮੂਰਤੀ ਨਹੀਂ ਸਾਡੇ ਕੋਲ। ਮਿੱਟੀ ਦੀਆਂ ਹੀ ਆ ਪੀਓ ਪੀ ਚ ਵੀ ਹੈਗੀਆਂ ਪਰ ਜ਼ਿਆਦਾ ਦੇਖਦੀ ਮਿੱਟੀ ਦੀਆਂ ਹੜੀਆਂ ਕੋ ਸਾਡੇ ਜਿਹੇ ਡਿਮਾਂਡ ਹੁੰਦੀ ਹੈ। ਕਿ ਦੀਵਾਲੀ ਜਿਹੜੀ ਹੈ ਦੀਵੇ ਨਾਲ ਮਨਾਈ ਜਾਂਦੀ ਹੈ। ਡਰਦਾ ਵਾ ਵਿਚਾਰਾ। ਇਹ ਨਾ ਪਈ ਤੜ। ਰਾਮ ਰਾਮ ਜੀ ਮੈਂ ਤੁਹਾਡਾ ਆਪਣਾ ਦਾਸ ਕੁਲਦੀਪ ਅਗਰ왈 ਦੀਪਕ ਬਟਾਲਾ ਤੋਂ। ਦੀਪਕ ਜੀ ਇਹ ਦੀਵਾਲੀ ਮਨਾ ਰਹੇ ਕਿੱਦਾਂ ਦੀ ਦੀਵਾਲੀ ਆ? ਸਰ ਇਹ ਹਰ ਸਾਲ ਬੜੀ ਧੂਮ-ਧਾਮ ਦੇ ਨਾਲ ਮਨਾਇ ਜਾਂਦੀ ਹੈ ਅਸੀਂ ਬਡਾਲੇ ਦੇ ਵੀ ਸ਼ਹਿਰ ਦੇ ਵਿੱਚ ਆ ਸ਼ੋਪਿੰਗ ਕਰਨ ਆਏ ਆ ਵੇਖੋ ਜੀ ਫੁੱਲਾਂ ਦੀ ਡੈਕੋਰੇਸ਼ਨ ਹੋ ਰਹੀ ਬੜੀ ਵਧੀਆ ਤੇ ਕਰ ਕਰ ਦੇ ਵਿੱਚ ਸਜਾਵਟ ਕੀਤੀ ਜਾਂਦੀ ਹੈ ਜਿੱਦਾਂ ਵਿੱਚ ਦੀਮਾਲਾ ਵੀ ਕੀਤੀ ਜਾਂਦੀ ਹੈ ਜੁਦੇ ਪ੍ਰਭੂ ਸ਼੍ਰੀ ਰਾਮ ਜੀ ਜੁਦੇ ਪਰਤੇ ਸੀ 14 ਸਾਲਾ ਬਨਵਾਸ ਕੱਟ ਕੇ ਉਹਦੀ ਖੁਸ਼ੀ ਵਿੱਚ ਵੀ ਇਹ ਦੀਵਾਲੀ ਦਾ ਤਿਆਰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ ਕੋਈ ਲੋਕਾਂ ਦੀ ਹਰ ਤਰ੍ਹਾਂ ਦੀ ਡਿਮਾਂਡਾ ਕਰਦੇ ਚੀਜ਼ਾਂ ਲੈਂਦੇ ਇੱਥੇ ਆਪਣੇ ਕੋਲ ਭਈ ਲੋਕਾਂ ਦੀ ਹਰ ਤਰ੍ਹਾਂ ਦੀ ਡਿਮਾਂਡ ਆ ਨਵੀਂ ਤੋਂ ਨਵੀਂ ਡਿਮਾਂਡ ਆ ਹਰ ਤਰ੍ਹਾਂ ਦੀ ਉਹ ਆ ਚੀਜ਼ ਮੰਗਦੇ ਨੇ ਵੀ ਵਧੀਆ ਤੋਂ ਵਧੀਆ ਚੀਜ਼ ਮੰਗਦੇ ਨੇ ਅਸੀਂ ਵੀ ਕਹਿੰਦੇ ਕਿ ਸਾਨੂੰ ਵਧੀਆ ਤੋਂ ਵਧੀਆ ਚੀਜ਼ ਆਉ ਪ੍ਰਭੂ ਜੀ ਨੇ ਘਰ ਆਣਾ ਮਾਤਾ ਲక్ష్ਮੀ ਜੀ ਨੇ ਘਰ ਆਣਾ ਗਣੇਸ਼ ਜੀ ਨੇ ਘਰ ਆਣਾ ਉਹਨਾਂ ਦੀ ਸਵਾਗਤ ਲਈ ਵਧੀਆ ਤੋਂ ਵਧੀਆ ਸਵਾਗਤ ਕੀਤਾ ਜਾਵੇ